ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਇਹ ਦੇਖੋ, ਇਹ ਸ਼ਾਮ ਨੂੰ ਸਵਾ ਕੁ ਛੇ ਵਜੇ ਦਾ ਦ੍ਰਿਸ਼ ਆ। ਇਹ ਪੁਰਾਣਾ ਪੁਲ ਆ ਜਿਹੜਾ ਜਾਖਲ ਤੋਂ ਨੜੈਲ, ਨੜੈਲ ਤੋਂ ਜਾਖਲ ਜਾਂਦੇ ਆਪਾਂ, ਅਤੇ ਉਹ ਪੁਰਾਣਾ ਪੁਲ ਆ ਜਿਹੜਾ। ਪੁਰਾਣੇ ਪੁਲ ਨੂੰ ਤੁਸੀਂ ਪੂਰੀ ਦੇਖ ਲਓ, ਡਾਫ ਲੱਗ ਗਈ ਆ ਇੱਕ ਵਾਰੀ ਅਤੇ ਪਾਣੀ ਬਿਲਕੁਲ ਸਿਖਰ ਦੇ ਉੱਤੇ ਚੱਲ ਰਿਹਾ ਹੈਗਾ। ਅਤੇ ਅੱਗੇ ਵੀ ਤੁਹਾਨੂੰ ਕਿਹਾ ਸੀਗਾ ਵੀ ਇਹ ਦੋ ਤਿੰਨ ਦਿਨ, ਦੋ ਕੁ ਦਿਨ ਦੀ ਖੇਡ ਆ, ਅਤੇ ਮੇਰੇ ਵੀਰ ਦੋ ਕੁ ਦਿਨ ਦੱਬ ਕੇ ਜਿਹੜੇ ਆਪਣੇ ਨੱਕੇ ਆ ਉਹਨਾਂ ਦੇ ਉੱਤੇ ਗੌਰ ਕਰ ਲਓ, ਕਿਉਂਕਿ ਮੌਸਮ ਵੀ ਥੋੜ੍ਹਾ ਖਰਾਬ ਹੋ ਰਿਹਾ ਗਾ। ਦੇਖੋ ਤੁਸੀਂ, ਬਿਲਕੁਲ ਉਹਦੇ ਨਾਲ ਟੱਕਰ ਲੱਗ ਰਹੀ ਆ ਪਾਣੀ ਦੇ ਨਾਲ, ਅਤੇ ਪਾਣੀ ਦੀ ਸਪੀਡ ਜਿਹੜੀ ਬਹੁਤ ਵਧੀਆ ਜੀ। ਟੱਕਰ ਲਾ ਕੇ ਪਿੱਛੇ ਪਾਣੀ ਥੋੜ੍ਹਾ ਜਿਹਾ ਚੜ੍ਹਨਾ ਸ਼ੁਰੂ ਹੋ ਜਾਣਾ ਗਾ। ਇਸ ਕਰਕੇ ਕਾਫੀ ਜਿਹੜਾ ਲੱਗਦਾ ਗਾ ਖਤਰੇ ਵਾਲਾ ਕੰਮ, ਅਤੇ ਕੋਈ ਪੈਨਿਕ ਵਾਲੀ ਗੱਲ ਨਹੀਂ ਹੈਗੀ। ਫੇਰ ਵੀ ਜਿੰਨੀ ਕੋਸ਼ਿਸ਼ ਕਰਾਂਗੇ ਆਪਣਾ ਉਹਦੇ 'ਚ ਹੀ ਬਚਾਅ, ਕਿਉਂਕਿ ਘੱਗਰ ਖਿੱਚੀ ਤਾਂ ਜਾਂਦਾ ਗਾ ਬਹੁਤ ਪਾਣੀ, ਪਰ ਫੇਰ ਵੀ ਆਪਾਂ ਨੂੰ ਚਾਹੀਦਾ ਵੀ ਅਵੇਸਲੇ ਨਹੀਂ ਹੋਣਾ ਚਾਹੀਦਾ। ਇਸ ਕਰਕੇ ਜਿੰਨੀ ਆਪਾਂ ਇਹਦੇ ਉੱਤੇ ਦੋ ਦਿਨ ਖਿੱਚ ਕਰ ਲਾਂਗੇ, ਅੱਜ ਦੀ ਰਾਤ ਅਤੇ ਕੱਲ੍ਹ ਦਾ ਦਿਨ ਅਤੇ ਕੱਲ੍ਹ ਦੀ ਰਾਤ ਆ, ਦੋ ਕੁ ਦਿਨ ਆਪਣੇ ਕੋਲੇ ਕੰਮ ਖਿੱਚਿਆ ਗਿਆ ਤਾਂ ਫੇਰ ਬਹੁਤ ਫਰਕ ਪੈ ਜੂਗਾ, ਕਿਉਂਕਿ ਉੱਤੋਂ ਮੌਸਮ ਬਰਸਾਤ ਦਾ ਹੋ ਰਿਹਾ ਹੈਗਾ, ਉਸ ਕਰਕੇ ਵੀ ਕਾਫੀ ਫਰਕ ਪੈਂਦਾ ਗਾ। ਅਤੇ ਪਾਣੀ ਦੇ ਉੱਤੇ ਤੁਸੀਂ ਜਿਹੜੀ ਹੈ ਜ਼ਿਆਦਾ ਇਹ ਚੀਜ਼ ਦੀ ਗੌਰ ਰੱਖੋ, ਨੱਕਿਆਂ ਦੇ ਉੱਤੇ ਖਾਸ ਗੌਰ ਰੱਖਣ ਦੀ ਲੋੜ ਆ। ਅਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਦੱਬ ਕੇ ਜੀ। ਆਹ ਸਾਈਫਨ 'ਤੇ ਹਜੇ ਜਿਹੜੇ ਆ ਦਰ ਥੋੜ੍ਹੇ ਨੀਵੇਂ ਆ, ਜੇ ਡਾਫ ਲੱਗ ਗਈ ਤਾਂ ਫੇਰ ਪਿੱਛੇ ਹੋਰ ਪਾਣੀ ਚੜ੍ਹਨਾ ਸ਼ੁਰੂ ਹੋ ਜਾਊਗਾ। ਕੱਲ੍ਹ ਸਵੇਰ ਤੱਕ ਆਪਾਂ ਨੂੰ ਪਤਾ ਲੱਗ ਜੂਗਾ ਵੀ ਇਹ ਡਾਫ ਕਿੰਨੀ ਲੱਗਦੀ ਆ, ਕਿਉਂਕਿ ਸਵੇਰ ਦਾ ਪਾਣੀ ਤਿੰਨ ਕੁ ਇੰਚ ਚੜ੍ਹਿਆ, ਕੋਈ ਜ਼ਿਆਦਾ ਨਹੀਂ ਚੜ੍ਹਿਆ। ਤਾਂ ਮਹਾਰਾਜ ਭਲੀ ਕਰੇ, ਬਾਕੀ ਟਾਈਮ ਦੱਸੂ ਜੀ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਗਾ। ਸੱਚੇ ਪਾਤਸ਼ਾਹ ਦੇ ਹੁਕਮ ਨਾਲ ਆਪਣੀ ਅਰਦਾਸ ਆ, ਤਾਂ ਆਪ ਆਪਾਂ ਸਾਰੇ ਰਲ ਮਿਲ ਕੇ ਹੰਭਲਾ ਮਾਰੀਏ ਅਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਜੀ, ਸਾਰਿਆਂ ਕੋਲ ਇਹ ਗੱਲ ਪਹੁੰਚ ਜੇ। ਅਤੇ ਕਿਉਂਕਿ ਜਿਹੜੇ ਉਹ ਨੱਕਾ ਫੂਲਦ ਵਾਲਾ, ਮਕੋੜ ਸਾਹਿਬ ਵਾਲਾ, ਇਹਨਾਂ ਨੱਕਿਆਂ ਦੇ ਉੱਤੇ ਜ਼ਿਆਦਾ ਗੌਰ ਰੱਖਣ ਦੀ ਲੋੜ ਆ ਜੀ। ਅਤੇ ਇਸ ਕਰਕੇ ਤੁਹਾਨੂੰ ਬੇਨਤੀ ਕਰਦੇ ਹਾਂ ਜੀ, ਇਸ ਚੀਜ਼ ਦੇ ਉੱਤੇ ਧਿਆਨ ਦਿਓ। ਅਤੇ ਅਗਲੀ ਵੀਡੀਓ ਤੱਕ ਤੁਹਾਨੂੰ ਸਾਰਿਆਂ ਨੂੰ ਅਸੀਂ ਅੱਜ ਫਤਿਹ ਬੁਲਾਉਣੇ ਆ, ਅਤੇ ਕੱਲ੍ਹ ਨੂੰ ਫੇਰ ਤੁਹਾਨੂੰ ਦੱਸਾਂਗੇ ਕੀ ਇਹਦੀ ਅਪਡੇਟ ਆ ਜੀ, ਉਹਦੇ ਹਿਸਾਬ ਨਾਲ ਜੋ ਵੀ ਹੋਏਗੀ। ਅਤੇ ਉਦੋਂ ਤੱਕ ਰੱਬ ਰਾਖਾ ਜੀ, ਸਾਰੇ ਖੁਸ਼ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।